ਤੇ ਦੂਜੇ ਪਾਸੇ ਧਨ ਜਮ੍ਹਾਂ ਹੋਈ ਜਾ ਰਿਹਾ। ਇਹ ਹਾਲਾਤ ਸਾਡੇ ਆਪਣੇ ਦੇਸ਼ ਦੇ। ਤੇ ਜਿਹੜਾ ਦੇਸ਼ ਦਾ ਹਾਕਮ ਆ, ਉਹ ਅਜੇ ਵੀ ਸੰਤੁਲਿਤ ਨਹੀਂ। ਉਹ ਇਸ ਹੱਦ ਤੱਕ ਚਲਾ ਗਿਆ, ਉਹਦੇ ਨਾਲ ਉਹ ਸਾਨੂੰ ਵੰਡਣ ਦਾ ਕੰਮ ਵੀ ਕਰਦਾ, ਸਾਡੇ ਫੁੱਟ ਪਾਉਣ ਦਾ ਕੰਮ ਕਰਦਾ। ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਅਸੀਂ ਉਹਨਾਂ ਲੋਕਾਂ ਦੀ ਜਥੇਬੰਦੀ ਬਣਾਉਂਦੇ ਆ ਜਿਨ੍ਹਾਂ ਦੇ ਕੋਲ ਪੈਦਾਵਾਰ ਦੇ ਸਾਧਨ। ਅਸੀਂ ਕਿਸੇ ਧਰਮ ਦੇ ਆਧਾਰ ਤੇ ਜਥੇਬੰਦੀ ਨਹੀਂ ਬਣਾਉਂਦੇ। ਧਰਮ ਦੇ ਮਾਮਲੇ 'ਚ ਸਾਡੀ ਸਮਝਦਾਰੀ ਆ ਬਈ ਧਰਮ ਹਰ ਮਨੁੱਖ ਦਾ ਨਿੱਜੀ ਮਾਮਲਾ, ਉਹ ਜਿਹੜੇ ਧਰਮ ਨੂੰ ਉਹਦਾ ਜੀ ਕਰਦਾ ਮੰਨੇ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਕੋਈ ਸਿੱਖ ਬਣ ਜੇ, ਕੋਈ ਹਿੰਦੂ ਬਣ ਜੇ, ਕੋਈ ਮੁਸਲਮਾਨ ਬਣ ਜੇ, ਕੋਈ ਈਸਾਈ ਬਣ ਜੇ।